ਆ ਵੀਡੀਓ ਦੇਖਿਓ ਬਾਈ, ਮਾੜਾ ਜਿਹਾ ਹੀ, ਮਾੜਾ ਜਿਹਾ ਹੀ।
ਇੱਕ ਗੱਲ ਕਹਿਣੀ ਸੀ, ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੈ।
ਕਿਆ ਹੋਇਆ?
ਆਹੀ ਗੰਦੀ ਚੀਜ਼ਾਂ ਤੋਂ, ਬਹੁਤ ਜ਼ਿਆਦਾ ਗੰਦੇ ਸੁਪਨੇ।
ਹੈ?
ਭਾਈ, ਮਾਈਕ 'ਚ ਨਹੀਂ ਬੋਲਣਾ ਮੈਂ।
ਉੱਥੇ ਖੜ।
ਮਾਈਕ 'ਚ ਨਹੀਂ ਬੋਲਣਾ।
ਚਲੋ ਫਿਰ ਪਿੱਛੇ ਹੋ ਜਾ, ਮੈਂ ਨਹੀਂ ਕਰਨਾ ਕੰਮ। ਚਲੋ ਗੇਟ ਤੋਂ ਬਾਹਰ, ਗੈਟ ਆਊਟ। ਉੱਥੇ ਪਿੱਛੇ।
ਮੈਨੂੰ ਇਹ ਨਹੀਂ ਸਮਝ ਲੱਗੀ ਕਿ ਇਹ ਬੁੜੀਆਂ, ਚਲੋ ਉਹ ਜਿਹੜਾ ਗਾਇਕ ਸੀਗਾ ਇੱਕ ਪੰਜਾਬੀ ਪੱਗ ਬੰਨ੍ਹ ਕੇ, ਜਿਹੜਾ ਕਹਿੰਦੇ ਸੀ ਕਿੱਥੇ ਡੇਰੇ 'ਤੇ ਚਲਾ ਗਿਆ ਸੀ, ਉਹਦੀ ਵੀ ਬੜੀ ਹੋਈ ਸੀ ਲਾਹ ਵੀ ਬੰਦਾ ਨਾ ਜਦੋਂ ਅੰਦਰੋਂ ਟੁੱਟ ਜਾਂਦਾ ਗਾ, ਦੁਖੀ ਹੋ ਜਾਂਦਾ, ਲੁੱਟਿਆ ਜਾਂਦਾ, ਨੁਕਸਾਨ ਖਾ ਜਾਂਦਾ, ਤੇ ਉਹ ਕਿਤੇ ਵੀ ਜਾਂਦਾ ਗਾ ਵੀ ਮੇਰਾ ਹੱਲ ਹੋ ਜੇ, ਕਿਤੇ ਵੀ ਜਾ ਕੇ ਮੱਥੇ ਟੇਕਦਾ, ਕਿਤੇ ਵੀ ਜਾ ਕੇ ਕੁਛ ਕਰਦਾ ਗਾ। ਵੈਸੇ ਮੈਂ ਇਹ ਗੱਲ ਨੂੰ ਪ੍ਰੈਫਰ ਨਹੀਂ ਕਰਦਾ ਗਾ, ਮੈਂ ਗੱਲ ਨੂੰ ਮੰਨਦਾ ਕਿ ਕਿੱਡੀ ਵੱਡੀ ਮਰਜ਼ੀ ਮੁਸੀਬਤ ਆ, ਉਸਦੇ ਕਾਰਨ ਤੁਸੀਂ ਖੁਦ ਹੀ ਹੁੰਦੇ ਆ। ਹਾਲਾਤਾਂ ਨੂੰ ਸਮਝਣਾ ਪੈਂਦਾ ਬਰੀਕੀਆਂ ਦੇ ਨਾਲ। ਹਰ ਇੱਕ ਘਟਨਾ ਜੋ ਤੁਹਾਡੀ ਲਾਈਫ ਦੇ ਵਿੱਚ ਹੋ ਰਹੀ ਆ, ਕਿਤੇ ਨਾ ਕਿਤੇ ਤੁਹਾਡਾ ਖੁਦ ਦਾ ਯੋਗਦਾਨ ਵਿੱਚ ਹੁੰਦਾ ਹੈ। ਕੁਛ ਮਰਜ਼ੀ ਕਿਉਂ ਨਾ ਜ਼ਿੰਦਗੀ ਦੇ ਵਿੱਚ ਹੋ ਜਾਵੇ, ਤੁਸੀਂ ਉਸ ਨੂੰ ਠੀਕ ਕਰ ਸਕਦੇ ਆ ਖੁਦ ਚਿੰਤਨ ਕਰਕੇ, ਬੜੇ ਆਰਾਮ ਦੇ ਨਾਲ। ਪਰ ਲੋਕ ਇੱਥੇ ਆਪਦੇ ਆਪ ਦੇ ਨਾਲ ਕੰਫਰਟੇਬਲ ਹੈ ਹੀ ਨਹੀਂ ਕਿ ਇਕੱਲੇ ਬਹਿਣ ਦੇ ਨਾਲ। ਉਹ ਬਾਹਰੋਂ ਹੱਲ ਭਾਲਦੇ, ਉਹਨਾਂ ਨੂੰ ਲੱਗਦਾ ਵੀ ਜੋ ਕੁਛ ਵੀ ਹੁੰਦਾ, ਬਾਹਰੀ ਪ੍ਰਤੀਸਥਿਤੀਆਂ ਕੀ ਹੁੰਦੀਆਂ, ਬਾਹਰੀ ਕਾਰਨਾਂ ਕਰਕੇ ਹੁੰਦਾ ਗਾ। ਬਾਹਰਲੇ ਜੋ ਵੀ ਹਾਲਾਤ ਹੁੰਦੇ ਆ, ਉਹਨਾਂ ਕਰਕੇ ਸਾਡੇ ਨਾਲ ਕੁਛ ਮਾੜਾ ਹੁੰਦਾ। ਅਸੀਂ ਖੁਦ ਤਾਂ ਕੁਛ ਕਰਦੇ ਹੀ ਨਹੀਂ ਹੈਗੇ, ਅਸੀਂ ਤਾਂ ਬਸ ਦੇਖ ਰਹੇ ਹਾਂ ਜ਼ਿੰਦਗੀ ਨੂੰ। ਤਾਂ ਜਦੋਂ ਇਹੋ ਜਿਹੇ ਸਾਧ ਹੋਰ ਵੀ ਬੜੇ ਆ, ਇੰਨੀ ਬਦਤਮੀਜ਼ੀ ਨਾਲ, ਹੋ ਸਕਦਾ ਉਹ ਔਰਤ ਨੂੰ ਪਤਾ ਹੀ ਨਹੀਂ ਉਹਨੇ ਕਿਸ ਤਰ੍ਹਾਂ ਦੀ ਗੱਲ ਦੱਸਣੀ ਹੋਵੇ ਜਿਹੜੀ ਉਹ ਕਿਸੇ ਦੇ ਸਾਹਮਣੇ ਬੋਲ ਹੀ ਨਾ ਸਕਦੀ ਹੋਵੇ। ਸ਼ਾਇਦ ਕੋਈ ਇਹੋ ਜਿਹੀ ਮੈਂਟਲ ਕੰਡੀਸ਼ਨ ਹੋਵੇ ਜਿਹਦੇ ਕਰਕੇ ਉਹਨੂੰ ਕੁਛ ਦਿਖਦਾ ਹੋਵੇ ਜਾਂ ਆਪਦੇ ਸਰੀਰ ਪ੍ਰਤੀ ਜਾਂ ਕੁਛ ਵੀ ਆ। ਔਰ ਇਹ ਸਾਧ ਕਹਿੰਦੇ ਮਾਈਕ ਦੇ ਵਿੱਚ ਬੋਲ ਨਹੀਂ, ਤੁਰ ਜਾ ਇੱਥੋਂ। ਤਾਂ ਇਸ ਤਰ੍ਹਾਂ ਦੀਆਂ ਔਰਤਾਂ, ਇਸ ਤਰ੍ਹਾਂ ਦੇ ਬੰਦੇ, ਮੈਂ ਇਹਨਾਂ ਨੂੰ ਮਿੰਨਤ ਕਰਦਾ ਵੀ ਤੁਸੀਂ ਕਿਸੇ ਮਨੋਵਿਗਿਆਨਕ ਡਾਕਟਰ ਕੋਲੇ ਜਾਇਆ ਕਰੋ। ਉਹ ਤੁਹਾਨੂੰ ਸੁਣਨਗੇ ਵੀ, ਤੁਹਾਡਾ ਸਹੀ ਹੱਲ ਵੀ ਕਰਨਗੇ। ਇਹਨਾਂ ਸਾਧਾਂ ਨੇ ਕੁਛ ਵੀ ਨਹੀਂ ਕਰਨਾ ਗਾ, ਤੁਹਾਡਾ ਜਲੂਸ ਕੱਢਣਾ ਗਾ, ਤੁਹਾਨੂੰ ਪੁੱਠੇ ਸਿੱਧੇ ਤੁਹਾਡੇ ਤੋਂ ਕੰਮ ਕਰਵਾਉਣਾ, ਤੁਹਾਡੇ ਤੋਂ ਪੈਸੇ ਲੈਣੇ। ਉਹ ਕਿਉਂ ਬੈਠੇ ਆ? ਪੈਸਿਆਂ ਦੀ ਖਾਤਰ ਬੈਠੇ ਆ, ਉਹ ਦੁਕਾਨਦਾਰੀ ਉਹਨਾਂ ਦੀ। ਸਿਆਣਾ ਉਹਨੂੰ ਹੀ ਕਹਿੰਦੇ ਜਿਹੜਾ ਲੋਕਾਂ ਨੂੰ ਕਮਲਾ ਬਣਾਵੇ। ਤਾਂ ਵੀਡੀਓ ਨੂੰ ਸ਼ੇਅਰ ਕਰਿਓ। ਕਿਸੇ ਤਰ੍ਹਾਂ ਦੀ ਵੀ ਕੰਡੀਸ਼ਨ ਹੁੰਦੀ ਹੈ, ਪਹਿਲਾਂ ਤਾਂ ਖੁਦ ਸੋਚੋ। ਜੇ ਉਹ ਕੰਡੀਸ਼ਨ ਮਾਨਸਿਕ ਤੌਰ 'ਤੇ ਹੈ ਤਾਂ ਡਾਕਟਰ ਨੂੰ ਮਿਲੋ। ਕਿਸੇ ਵੀ ਸਾਧ ਕੋਲੇ ਜਾਣ ਦੀ, ਡੇਰਿਆਂ 'ਤੇ ਇਹੋ ਜਿਹੇ ਝਾੜ ਫੂਕ ਕਰਨ ਵਾਲੇ ਕਿਤੇ ਵੀ ਜਾਣ ਦੀ ਲੋੜ ਨਹੀਂ ਹੁੰਦੀ ਗੀ ਬਿਲਕੁਲ ਵੀ। ਸ਼ੇਅਰ ਜ਼ਰੂਰ ਕਰਿਓ ਵੀਡੀਓ ਜੇ ਤੁਸੀਂ ਮੇਰੀ ਇਸ ਗੱਲ ਦੇ ਨਾਲ ਐਗਰੀ ਆ, ਜੇ ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਕੁਛ ਸਿੱਖਣ ਨੂੰ ਮਿਲ ਸਕਦਾ ਗਾ ਇਹ ਵੀਡੀਓ ਤੋਂ, ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਠੀਕ ਹੈ ਜੀ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।